ਜਿਸ ਵੇਲੇ ਗਾਂ ਦੇਸ਼ ਦੇ ਵਿੱਚ ਸਿਆਸਤ ਦਾ ਧੁਰਾ ਬਣੀ ਹੋਈ ਹੈ, ਉਸ ਵੇਲੇ ਪੰਜਾਬ ਦੀਆਂ ਗਊਆਂ ਲਈ ਇੱਕ ਨਵੀਂ ਪਰੇਸ਼ਾਨੀ ਖੜੀ ਹੋ ਗਈ ਹੈ ਤੇ ਇਹ ਪਰੇਸ਼ਾਨੀ ਖੜੀ ਕੀਤੀ ਹੈ ਪੰਜਾਬ ਸਰਕਾਰ ਦੇ ਇੱਕ ਫੈਸਲੇ ਨੇ। ਦਰਅਸਲ ਸੂਬਾ ਸਰਕਾਰ ਨੇ ਸੂਬੇ ਦੀਆਂ ਗਊਸ਼ਾਲਾ ਦੇ ਨਾ ਸਿਰਫ ਬਿਜਲੀ ਦੇ ਬਿੱਲ ਭਰਨੇ ਬੰਦ ਕਰ ਦਿੱਤੇ ਨੇ, ਬਲਕਿ ਗਊਸ਼ਾਲਾਵਾਂ ਨੂੰ ਬਕਾਇਆ ਬਿਜਲੀ ਦੇ ਬਿੱਲ ਭੇਜਣੇ ਵੀ ਸ਼ੁਰੂ ਕਰ ਦਿੱਤੇ ਨੇ। ਬਿੱਲ ਨਾ ਭਰਨ ਕਰਕੇ ਚਾਰ ਗਊਸ਼ਾਲਾ ਦੇ ਕਨੈਕਸ਼ਨ ਕੱਟੇ ਵੀ ਜਾ ਚੁੱਕੇ ਨੇ। ਉੱਥੇ ਹੀ ਸਰਕਾਰ ਦੇ ਇਸ ਫੈਸਲੇ ਤੋਂ ਬਾਅਦ ਗਊ ਸੇਵਾ ਕਮਿਸ਼ਨ ਨੇ ਇਸ ਦਾ ਵਿਰੋਧ ਸ਼ੁਰੂ ਕਰ ਦਿੱਤਾ ਹੈ।
ਮੇਰੇ ਧਿਆਨ ਦੇ ਵਿੱਚ ਕਿ ਚਾਲੀ ਤੋਂ ਪੰਜਾਹ ਗਊਸ਼ਾਲਾ ਨੇ ਜਿਨ੍ਹਾਂ ਨੂੰ ਬਿਜਲੀ ਦੇ ਬਿੱਲ ਆਏ ਨੇ ਔਰ ਕਈ ਗਊਸ਼ਾਲਾ ਦੇ ਬਿਜਲੀ ਦੇ ਕਨੈਕਸ਼ਨ ਵੀ ਕੱਟੇ ਗਏ ਨੇ। ਮੇਰਾ ਖਿਆਲ ਇਹ ਆਪਣੇ ਆਪ 'ਚ ਕੋਈ ਬਹੁਤ ਵਧੀਆ ਫੈਸਲਾ ਨਹੀਂ। ਇਹਦੇ ਨਾਲ ਸਰਕਾਰ ਦਾ ਔਰ ਗਊ ਭਗਤਾਂ ਦਾ ਇੱਕ ਟਕਰਾਵ ਦੀ ਸਥਿਤੀ ਹੋਏਗੀ। ਅਸੀਂ ਟਕਰਾਵ ਦੀ ਸਥਿਤੀ ਚਾਹੁੰਦੇ ਨਹੀਂ। ਅਸੀਂ ਤੇ ਸਰਕਾਰ ਨੂੰ ਬੇਨਤੀ, ਪ੍ਰਾਰਥਨਾ, ਰਿਕੁਐਸਟ ਕਰ ਸਕਦੇ ਹਾਂ ਕਿ ਜਿਹੜੀਆਂ ਸਹੂਲਤਾਂ ਮਿਲਦੀਆਂ ਸੀ ਉਹਨਾਂ ਨੂੰ ਸਹੂਲਤਾਂ ਨੂੰ ਮਿਲਣੀਆਂ ਚਾਹੀਦੀਆਂ ਨੇ।
ਗਊਸ਼ਾਲਾ ਨੂੰ ਬਿਜਲੀ ਬਿੱਲ ਭੇਜੇ ਜਾਣ ਦੇ ਉੱਤੇ ਇੰਨਾ ਬਵਾਲ ਇਸ ਲਈ ਹੋ ਰਿਹਾ ਹੈ ਕਿਉਂਕਿ ਪਿਛਲੀ ਅਕਾਲੀ ਭਾਜਪਾ ਸਰਕਾਰ ਨੇ ਸੂਬੇ ਦੀਆਂ ਚਾਰ ਸੌ ਬਹੱਤਰ ਗਊਸ਼ਾਲਾ ਦੇ ਕਰੀਬ ਚਾਰ ਕਰੋੜ ਸਤਵੰਜਾ ਲੱਖ ਰੁਪਏ ਦੇ ਬਿੱਲ ਖੁਦ ਭਰੇ ਸੀ। ਸਰਕਾਰ ਤਿੰਨ ਮਹੀਨੇ ਬਾਅਦ ਗਊਸ਼ਾਲਾ ਦੇ ਬਿੱਲ ਦੀ ਇੱਕ ਕਰੋੜ ਰੁਪਏ ਦੀ ਕਿਸ਼ਤ ਜਮ੍ਹਾਂ ਕਰਵਾਉਂਦੀ ਸੀ। ਇਸ ਤੋਂ ਇਲਾਵਾ ਹੋਰ ਕਈ ਤਰ੍ਹਾਂ ਦੀਆਂ ਸਹੂਲਤਾਂ ਵੀ ਸੂਬੇ ਦੀਆਂ ਗਊਸ਼ਾਲਾਵਾਂ ਨੂੰ ਦਿੱਤੀਆਂ ਜਾਂਦੀਆਂ ਸੀ।
ਪਿਛਲੇ ਸਮੇਂ ਸਰਕਾਰ ਵੱਲੋਂ ਜੋ ਵੀ ਫੈਸਿਲਿਟੀਆਂ, ਜਿਸ ਤਰ੍ਹਾਂ ਪੰਜਾਬ ਰਾਜ ਦੀਆਂ ਗਊਸ਼ਾਲਾ ਨੂੰ ਬਿਜਲੀ ਦੇ ਬਿੱਲ, ਪੰਜਾਬ ਸਾਰੀਆਂ 'ਚ ਗਊਸ਼ਾਲਾ 'ਚ ਆਉਣ ਵਾਲੇ ਸਮਾਨ ਨੂੰ ਵੈਟ ਮੁਕਤ ਕੀਤਾ ਸੀ, ਉਹਦੇ ਵਾਸਤੇ ਸੋਲਾਂ ਕਰੋੜ ਰੁਪਏ ਦਾ ਬਜਟ ਦੇ ਵਿੱਚ ਪ੍ਰੋਵੀਜ਼ਨ ਰੱਖੀ ਸੀ। ਗਊਸ਼ਾਲਾ ਦੀ ਰਜਿਸਟਰੀ ਕਰਾਉਣ ਸਮੇਂ ਸਟੈਂਪ ਡਿਊਟੀ ਦੀ ਫ੍ਰੀ ਕੀਤਾ ਸੀ। ਸਾਰੀਆਂ ਗਊਸ਼ਾਲਾ 'ਚ ਡਾਕਟਰੀ ਸੁਵਿਧਾ ਦੇਣ ਵਾਸਤੇ ਸਰਕਾਰ ਦਾ ਫੈਸਲਾ ਸੀ ਔਰ ਉਹਦੇ ਨਾਲ ਸਭ ਤੋਂ ਵੱਡਾ ਫੈਸਲਾ ਗਊ ਸੇਵਾ ਸੈਸ ਜਿਹੜਾ ਲਗਾਇਆ ਸੀ ਕੁਛ ਆਈਟਮਾਂ ਤੇ, ਉਹਦੇ ਨਾਲ ਵੀ ਜਿਹੜੇ ਪੈਸਿਆਂ ਦੀ ਇਨਕਮ ਆਏਗੀ ਉਹ ਸਾਰਾ ਡਿਪਟੀ ਕਮਿਸ਼ਨਰ ਸਾਹਿਬ ਨੂੰ ਭੇਜ ਕੇ ਗਊ ਧਨ ਦੀ ਸੇਵਾ ਸੰਭਾਲ ਵਾਸਤੇ ਲੱਗੇਗਾ।
ਬਿੱਲ ਨਾ ਭਰੇ ਜਾਣ ਕਾਰਨ ਫਿਰੋਜ਼ਪੁਰ, ਬਠਿੰਡਾ ਤੇ ਮੋਗਾ ਵਿੱਚ ਗਊਸ਼ਾਲਾ ਦੇ ਕਨੈਕਸ਼ਨ ਕੱਟੇ ਜਾ ਚੁੱਕੇ ਨੇ। ਪੰਜਾਬ ਦੀਆਂ ਗਊਸ਼ਾਲਾਵਾਂ ਦੇ ਵਿੱਚ ਕਰੀਬ ਦੋ ਲੱਖ ਅੱਸੀ ਹਜ਼ਾਰ ਗਊਧਨ ਹੈ, ਜਦਕਿ ਅਜੇ ਵੀ ਇੱਕ ਲੱਖ ਛੇ ਹਜ਼ਾਰ ਦੇ ਕਰੀਬ ਗਾਵਾਂ ਸੜਕਾਂ ਉੱਤੇ ਨੇ। ਪਿਛਲੀ ਸਰਕਾਰ ਨੇ ਗਊਸ਼ਾਲਾ ਦੇ ਉੱਤੇ ਕਾਫੀ ਖਰਚ ਵੀ ਕੀਤਾ ਸੀ। ਹਰ ਜ਼ਿਲ੍ਹੇ ਵਿੱਚ ਗਊਸ਼ਾਲਾ ਦੇ ਲਈ ਇੱਕ ਇੱਕ ਕਰੋੜ ਰੁਪਏ ਭੇਜੇ ਗਏ ਸੀ। ਗਊ ਸੇਵਾ ਕਮਿਸ਼ਨ ਦੇ ਮੁਤਾਬਕ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਸ ਫੰਡ ਦੀ ਸਹੀ ਤਰੀਕੇ ਵਰਤੋਂ ਨਹੀਂ ਕੀਤੀ ਗਈ ਤੇ ਇਸ ਦੀ ਜਾਂਚ ਹੋਣੀ ਚਾਹੀਦੀ ਹੈ।
ਕਈ ਜ਼ਿਲ੍ਹਿਆਂ ਦੇ ਵਿੱਚ ਮੈਂ ਦੌਰਾ ਕੀਤਾ, ਜਿਹੜੀਆਂ ਉਹ ਗ੍ਰਾਂਟਾਂ ਨੇ ਉਹ ਪ੍ਰੋਪਰ ਵੀ ਸਹੀ ਢੰਗ ਨਾਲ ਯੂਜ਼ ਨਹੀਂ ਹੋਈਆਂ। ਮੈਂ ਉਹਦੀ ਇਨਕੁਆਇਰੀ ਵਾਸਤੇ ਵੀ ਸਾਰੇ ਡੀਸੀ ਸਾਹਿਬਾਨ ਨੂੰ ਪੱਤਰ ਲਿਖੇ ਨੇ ਵੀ ਇਹਦੀ ਜਾਂਚ ਕਰਕੇ ਕਮਿਸ਼ਨ ਨੂੰ ਇਹਦੀ ਰਿਪੋਰਟ ਕੀਤੀ ਜਾਏ ਕਿ ਇਹ ਪੈਸੇ ਜਿਸ ਪਰਪਜ਼ ਵਾਸਤੇ ਆਏ ਸੀ ਉਸ ਪਰਪਜ਼ ਵਾਸਤੇ ਲੱਗੇ ਨੇ। ਜੇ ਕੋਈ ਉਹਦੇ 'ਚ ਦੋਸ਼ੀ ਪਾਇਆ ਜਾਂਦਾ ਹੈ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਏ। ਅਗਰ ਸਰਕਾਰ ਸਾਨੂੰ ਇੱਕ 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 ਜ਼ਿਲ੍ਹੇ ਵਾਸਤੇ ਇੱਕ ਇੱਕ ਕਰੋੜ ਰੁਪਏ ਦੀ ਸਹਾਇਤਾ ਹੋਰ ਕਰੇ ਤੇ ਅਸੀਂ ਸਾਰਾ ਸਰਕਾਰ ਨਾਲ ਕਮਿਟਮੈਂਟ ਕਰਦੇ ਹਾਂ ਕਿ ਪੰਜਾਬ ਗਊ ਸੇਵਾ ਕਮਿਸ਼ਨ ਦਾ ਪ੍ਰਯਾਸ ਹੋਏਗਾ ਕਿ ਤਿੰਨ ਜਾਂ ਚਾਰ ਮਹੀਨਿਆਂ ਦੇ ਅੰਦਰ ਅੰਦਰ ਸਾਰਾ ਲਵਾਰਸ ਗਊ ਧਨ ਦੀ ਸੇਵਾ ਸੰਭਾਲ ਅਸੀਂ ਅੰਦਰ ਕਰ ਸਕੀਏ।
ਬਾਦਲ ਸਰਕਾਰ ਨੇ ਗਊਸ਼ਾਲਾਵਾਂ ਦੇ ਜਿਹੜੇ ਬਿਜਲੀ ਬਿੱਲ ਮਾਫ ਕੀਤੇ ਸੀ, ਉਹ ਕੈਪਟਨ ਸਰਕਾਰ ਨੇ ਹੁਣ ਭੇਜਣੇ ਸ਼ੁਰੂ ਕਰ ਦਿੱਤੇ ਨੇ। ਮੌਜੂਦਾ ਸਰਕਾਰ ਦੇ ਇਸ ਫੈਸਲੇ ਨਾਲ ਸੂਬੇ ਦੇ ਗਊ ਭਗਤਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ ਤੇ ਉਹਨਾਂ ਦੀ ਮੰਗ ਇਹੀ ਹੈ ਕਿ ਪਿਛਲੀ ਸਰਕਾਰ ਵੇਲੇ ਦਿੱਤੀਆਂ ਜਾ ਰਹੀਆਂ ਸਹੂਲਤਾਂ ਨੂੰ ਲਾਗੂ ਰੱਖਿਆ ਜਾਵੇ।